ਬੰਦਾ ਸਾਡਾ ਆ ਗਿਆ ਆ। ਇਹ ਬੰਦੇ ਸਾਡੇ ਨਾ ਨਹੀਂ ਕਰਦੇ, ਇਹਨਾਂ ਨੂੰ ਆਵਾਜ਼ ਮਾਰੋ ਤੇ ਉੱਡਦੇ ਆਉਂਦੇ ਉੱਡਦੇ। ਇਹ ਆਓ ਬਹਿ ਗਏ ਵੇ।
ਸਤਿ ਸ੍ਰੀ ਅਕਾਲ।
ਡਰਾਈਵਰੀ ਕੀਤੀ ਆ ਵੀ ਇੰਨਾ ਚਿਰ ਚਾਲੀ ਪੰਤਾਲੀ ਸਾਲ, ਤੇ ਸਭ ਤੋਂ ਸੇਫ ਇਲਾਕਾ, ਸਭ ਤੋਂ ਵਧੀਆ ਇਲਾਕਾ ਕਿਹੜਾ ਤੁਹਾਨੂੰ ਲੱਗ? ਲਓ ਜੀ, ਪਿੰਡ ਤੇ ਛੱਪੜ ਲੰਘਦੇ ਪਏ ਆ।
ਉਹ ਦੇਖੀ ਕੁੱਤਾ ਨਾ ਮਾਰਦੀ, ਰੋਕ ਲਾ ਰੋਕ।
ਆਹ ਆ ਗੱਡੀ ਜਿਹੜੀ ਮੰਦਿਰ ਵਾਲਿਆਂ ਦੀ ਗੱਡੀ ਹੈ ਜੀ। ਇਹ ਗੱਡੀ ਉੱਪਰ ਲੱਗੀ ਆ, ਇਹ ਇਹ ਬਾਬਿਆਂ ਵੱਲੋਂ ਲੱਗੀ ਆ ਜੀ। ਇਹ ਸਾਹ ਬੜਾ ਚੜ ਚੁੱਕਿਆ। ਆਹ ਦੇਖ ਲੈ ਕਰੀ ਨਜ਼ਾਰਾ, ਫੇਰ ਦਿਖਾ ਦਈਏ। ਮਾੜਾ ਮਾੜਾ ਰੋਕ ਕੇ ਤੁਹਾਨੂੰ ਨਜ਼ਾਰਾ ਥੱਲੇ ਦਾ ਦਿਖਾਈ ਜਾਂਦੇ। ਜਿਉਂ ਜਿਉਂ ਛੋਟੇ ਛੋਟੇ ਪੜ੍ਹਦੇ ਹੁੰਦੇ ਸੀ ਆਪਾਂ, ਉਦੋਂ ਬਣਦੀ ਪਈ ਸੀ ਇਹ। ਸੂਹਾ ਏਰੀਆ ਰਹਿ ਗਿਆ, ਇੱਧਰ ਸ਼ਹਿਰ ਮੁਕੇਰੀਆਂ ਆ।
ਧੁੰਦ ਪਈ ਪੂਰੀ।
ਲਓ ਜੀ, ਇਹ ਸਾਰਾ ਆਪਣਾ ਇਲਾਕਾ ਆ, ਇਹ ਲਾਗੇ ਛਾਗੇ ਪਿੰਡ ਆ। ਵੀ ਜੀ ਹੁਣੀ ਲੱਗ ਪਏ ਆ। ਸਾਬੀ ਲੈ ਰਿਹਾ ਜ਼ਿੰਦਗੀ ਦੇ ਨਜ਼ਾਰੇ ਪੂਰੇ। ਵਾਹ ਜੀ ਵਾਹ, ਬੱਲੇ ਓ ਸਾਬੀ, ਜਰੂਰ ਆਓ ਇੱਥੇ। ਭਰਾ ਸਾਡਾ, ਇਹਨੇ ਸਾਡੀਆਂ ਫੋਟੋਆਂ ਖਿੱਚੀਆਂ। ਤਿੰਨ ਭਰਾ ਬੈ ਕਿੱਥੋਂ? ਇਹੀ ਪਿੰਡ ਆ ਤੁਹਾਡਾ ਹੀ?
ਨਹੀਂ ਨਹੀਂ, ਮੱਕੋਵਾਲ।
ਮੱਕੋਵਾਲ, ਵੈਰੀ ਗੁੱਡ, ਵੈਰੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਤੁਹਾਨੂੰ ਕੋਈ ਨਵੀਂ ਜਗ੍ਹਾ ਦਿਖਾ ਕੇ ਲਿਆਉਨੇ ਆ। ਥੋੜਾ ਜਿਹਾ ਲੇਟ ਹੋ ਗਏ ਆ, ਅੱਗੇ ਜਾ ਕੇ ਮਿਲਦੇ ਆ। ਸੋ ਆਇਆ ਛੇਤੀ ਛੇਤੀ, ਬੰਦਾ ਸਾਡਾ ਆ ਗਿਆ ਆ। ਇਹ ਬੰਦੇ ਸਾਡੇ ਨਾ ਨਹੀਂ ਕਰਦੇ, ਇਹਨਾਂ ਨੂੰ ਆਵਾਜ਼ ਮਾਰੋ ਤੇ ਉੱਡਦੇ ਆਉਂਦੇ ਉੱਡਦੇ। ਇਹ ਆਓ ਬਹਿ ਗਏ ਵੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਮਾ ਕਿੱਦਾਂ?
ਹੈਲੋ ਕਰਦੇ ਸਾਰਿਆਂ ਨੂੰ। ਉਹਨੂੰ ਹਲੇ ਕੀ ਲੱਭਣਾ ਆ, ਉਹਨੂੰ ਹਲੇ ਕੜਾਹ ਲੱਭਣ ਦੇ ਹੋਣਾ ਆ। ਮਿਲਦੇ ਹੀ ਅੱਗੇ ਜਾ ਕੇ, ਲੇਟ ਹੋ ਗਏ ਆ ਤੇ ਅਸੀਂ ਆਉਣ ਜਾਣ ਹੀ ਕਰਨਾ ਤੇ ਵਧੀਆ ਵੀਡੀਓ ਬਣਾ ਕੇ ਲਿਆਵਾਂਗੇ ਤੇ ਆਪਣੀਆਂ ਮੁਰਸ਼ਿਦਾਂ ਨੂੰ ਲੈ ਲਈਏ। ਲਓ ਜੀ, ਬੰਦੇ ਸਾਡੇ ਫੇਰ ਚੱਲ ਪਏ ਤੇ ਦਿਖਾਉਨੇ ਤੁਹਾਨੂੰ ਜਾ ਕੇ, ਕੋਈ ਵਧੀਆ ਲੋਕੇਸ਼ਨ ਦਿਖਾਵਾਂਗੇ।
ਉਹ ਚਾਚਾ ਗੱਡੀ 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 ਗੱਡੀ।
ਮੇਰੇ ਹਿਸਾਬ ਨਾਲ ਆਪਣੇ ਇਲਾਕੇ ਵਾਲਿਆਂ ਨੇ ਤਾਂ ਵਾਹਵਾ ਯਾਰਾਂ ਨੇ ਦੇਖੀ ਆ, ਪਰ ਦੂਰ ਭਾਰਤਿਆਂ ਨੇ ਨਹੀਂ ਵੇਖੀ ਹੋਣੀ। ਸੋ ਦਿਖਾਉਨੇ ਆ ਜਾ ਕੇ, ਉੱਥੇ ਜਾ ਕੇ ਦੱਸਾਂਗੇ।
ਓਏ ਸੀ ਮਾੜਾ ਸਿੱਧਾ ਕਰੀ, ਥੱਲੇ ਨੂੰ ਕਰ ਦਿੱਤਾ ਸੀ ਮਾੜਾ ਜਿਹਾ।
ਤੇ ਮੁੰਡੇ ਨੂੰ ਏਸੀ ਤੇਜ਼ ਕਰਕੇ ਦਓ ਤੇ ਮਿਲਦੇ ਆ ਅੱਗੇ ਜਾ ਕੇ। ਸੋ ਬੰਦਾ ਸਾਡਾ ਸਾਬੀ ਅੱਜ ਪੱਗ ਤੋਂ ਬਿਨਾਂ ਹੀ ਆਇਆ ਆ। ਅੱਜ ਫਿਰ ਮੈਂ ਪੱਗ ਬੰਨਣ ਨਹੀਂ ਦਿੱਤੀ। ਅੱਜ ਅਸੀਂ ਸਾਰੇ ਪਜਾਮੇ ਟੀ-ਸ਼ਰਟਾਂ ਵਿੱਚ ਆਏ ਆ ਤੇ ਆ ਉਸਤਾਦਾਂ ਦੇ ਉਸਤਾਦ ਇਹ ਸਟੀਅਰਿੰਗ ਦੇ ਉੱਤੇ ਨੇ ਤੇ ਮੁਰਸ਼ਿਦ ਜੀ ਅੱਜ ਕਰਨਗੇ ਕੋਈ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ, ਯਕਦਮ ਹੀ ਗੇਅਰ ਪੱਟ ਛੱਡਿਆ ਇਹਨਾਂ ਨੇ।
ਮੁਰਸ਼ਦ।
ਟਾਈਮ ਦੀ ਸ਼ਾਰਟੇਜ ਆ ਯਾਰ।
ਹਾਂ, ਟਾਈਮ ਦੀ ਸ਼ਾਰਟੇਜ ਆ। ਕੁੜਤਾ ਪਜਾਮਾ ਇਨ ਬਿਨ ਪਾਇਆ। ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹ ਲੋਕੇਸ਼ਨ ਕਿੱਥੇ ਹੈਗੀ ਆ, ਕਿੰਨੇ ਕਿਲੋਮੀਟਰ ਪੈਂਦੀ ਆ, ਕਿੱਧਰੋਂ ਕਿੱਧਰ ਦੀ ਆਉਣਾ ਪੈਣਾ ਆ। ਜੇ ਕਿਸੇ ਨੇ ਜਲੰਧਰ ਵੱਲ ਦੀ ਆਉਣਾ ਹੈ ਤੇ ਕਿੱਧਰੋਂ ਆਉਣਾ ਆ, ਜੇ ਕਿਸੇ ਨੇ ਗੁਰਦਾਸਪੁਰ ਵੱਲ ਦੀ ਆਉਣਾ ਹੈ ਤੇ ਕਿੱਧਰੋਂ ਆਉਣਾ, ਜੇ ਕਿਸੇ ਨੇ ਪਠਾਨਕੋਟ ਵੱਲ ਦੀ ਆਉਣਾ ਹੋਵੇ ਤੇ ਕਿੱਧਰੋਂ ਆਉਣਾ। ਠੀਕ ਹੈ ਜੀ, ਤੇ ਤਲਵਾੜੇ ਵਾਲਿਆਂ ਨੂੰ ਤੇ ਪਤਾ ਹੀ ਹੋਣਾ ਆ।
ਯੈਸ।
ਸੋ ਅਸੀਂ ਅੱਗੇ ਜਾ ਕੇ ਮਿਲਦੇ ਆ ਤੁਸੀਂ, ਠੀਕ ਹੈ ਜੀ। ਏਰੀਆ ਸ਼ਹਿਰ, ਹਾਏ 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 ਹਾਏ। ਸਾਨੂੰ ਬਸ ਕਾਹਲੀ ਥੋੜੀ ਜੀ ਇਹ ਆ ਕਿ ਥੋੜੀਆਂ ਜਿਹੀਆਂ ਸ਼ਾਮਾਂ ਪੈ ਰਹੀਆਂ ਕਿ ਤੁਹਾਨੂੰ ਕੁਝ ਦਿਖਾ ਦਈਏ। ਤੇ ਥੋੜਾ ਜਿਹਾ ਯਕਦਮ ਪ੍ਰੋਗਰਾਮ ਬਣਿਆ ਤੇ ਬਾਕੀ ਇੱਕ ਬੰਦਾ ਮਿਸ ਹੋ ਗਿਆ, ਉਹ ਬਸ ਮਿਸ ਹੋ ਹੀ ਜਾਂਦਾ, ਉਹ ਜਿੱਲੇ ਕਿਤੇ ਜਾਣਾ ਹੁੰਦਾ ਗਵਾਚ ਹੀ ਜਾਂਦਾ ਧੱਕੇ ਨਾਲ ਹੀ।
ਤੇ ਰਸ਼ ਵੀ ਹੋਊਗਾ।
ਸੁਣਾਉਣਾ ਚਾਹਵੇਂ ਕੋਈ? ਕਿੱਥੇ ਜਾ ਰਹੇ ਆ ਫਿਰ ਦੱਸ ਦੇ ਮਾੜਾ ਜਿਹਾ ਸਰੋਤਿਆਂ ਨੂੰ, ਕਿੱਥੇ ਜਾ ਰਹੇ ਆ ਆਪਾਂ?
ਕੱਲ ਜਾ ਰਹੇ ਆਪਾਂ ਟਿੱਲੇ।
ਟਿੱਲੇ ਜਾ ਰਹੇ, ਸਾਡੇ ਇਲਾਕੇ ਦੇ ਲੋਕੇਸ਼ਨ ਆ ਜੀ ਲਾਗੇ ਬਿਲਕੁਲ।
ਹਾਂ,
ਟਿੱਲਾ ਇਸ ਕਰਕੇ ਕਹਿੰਦੇ ਆ, ਉਚਾਈ ਦੇ ਉੱਤੇ ਮੰਦਿਰ ਆ, ਪਹਾੜੀ ਦੇ ਉੱਤੇ, ਇਸ ਕਰਕੇ ਇਹਨੂੰ ਟਿੱਲਾ ਕਹਿੰਦੇ ਆ, ਟਿੱਲੇ ਵਾਲਾ ਮੰਦਿਰ।
ਪਰ ਮੌਤ ਤਾਂ ਮੈਨੂੰ ਇਹ ਪੈਂਦੀ ਕਿ ਸੱਤ ਅੱਠ ਸੌ ਪੌੜੀ ਚੜ੍ਹਨੀ ਕਿੱਦਾਂ, ਉਹ ਮੈਨੂੰ ਲੱਭਣ ਦਿਆ।
ਉਹ ਉਹ ਚੜ ਜਾਂਗੇ ਅਸੀਂ ਆਰਾਮ ਨਾਲ। ਉਦਾਂ ਪਹਿਲਾਂ ਹੁੰਦੀਆਂ ਸੀ ਪੌੜੀਆਂ ਕੱਲੀਆਂ, ਹੁਣ ਸਾਈਡ ਤੇ ਗੱਡੀ ਜਾਣ ਲਈ ਵੀ ਬਣ ਗਿਆ ਆ।
ਹੂੰ, ਸ਼ੁਕਰ ਆ ਰੱਬ ਦਾ, ਉਹੀ ਰਾਹ ਖੁੱਲਾ ਹੋਈ ਕਿਤੇ।
ਠੀਕ ਆ, ਉਦਾਂ ਚਲੋ ਗੱਡੀ ਪਤਾ ਨਹੀਂ ਆਪਣੀ ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ, ਤੇ ਉਹ ਦੂਜੀ ਜਿਹੜੀ ਉਹ ਪੰਜਾਹ ਰੁਪਏ ਇੱਕ ਸਵਾਰੀ ਤੇ ਲੈਂਦੇ ਆ, ਤੇ ਜੇ ਜਾਣਾ ਤੇ ਉੱਤੇ ਚੱਲ ਜਾਂਗੇ।
ਨਹੀਂ ਜਾਂਦੇ ਤਾਂ ਆਪਣੀ ਨਹੀਂ ਆ।
ਤੇ ਪਰ ਯਾਰ ਤੁਰ ਕੇ ਆਪਾਂ ਐਕਸਪਲੋਰ ਕਰਾਂਗੇ ਸਾਡਾ ਹਿਸਾਬ ਕਿਤਾਬ ਜਿਹਾ ਹਨਾ,
ਉਹਨੇ ਜੋ ਤੁਰ ਕੇ ਮਜ਼ਾ ਯਾਰ। ਹਾਂ,
ਹਾਂ ਹਾਂ,
ਤੇ ਵਿਊ ਚੈੱਕ ਕਰਾਂਗੇ। ਤੇ ਬਾਕੀ ਪਹੁੰਚ ਰਹੇ ਆ ਆਪਾਂ ਲਾਗੇ, ਪਹੁੰਚ ਕੇ ਦੱਸ ਦਿੰਨੇ ਆ ਤੇ ਪੂਰਾ ਤੁਹਾਨੂੰ ਦੱਸਦੇ ਕਿੰਨੇ ਕੁ ਕਿਲੋਮੀਟਰ ਸਾਨੂੰ ਪੈ ਜਾਂਦਾ। ਤੇ ਬੜਾ ਹੀ ਵਧੀਆ ਮੰਦਿਰ ਬਣਿਆ ਸ਼ਿਵ ਜੀ ਮਹਾਰਾਜ ਦਾ। ਤੇ ਆਹ ਦਿਨਾਂ 'ਚ ਤੇ ਸਾਉਣ ਮਹੀਨੇ 'ਚ ਦੁਨੀਆ ਆਉਂਦੀ ਵੀ ਬੜੀ ਆ ਉੱਥੇ, ਐਤਵਾਰ ਜ਼ਿਆਦਾ ਆਉਂਦੀ ਆ, ਸੋਮਵਾਰ ਵੀ ਆਉਂਦੀ, ਤੇ ਆ ਸ਼ਾਮ ਨੂੰ ਵੀ ਉਹਦਾ ਦੁਨੀਆ ਬਥੇਰੀ ਹੁੰਦੀ।
ਸੋਮਵਾਰ ਵੀ ਜ਼ਿਆਦਾ
ਕਈ ਐਕਸਰਸਾਈਜ਼ ਕਰਨ ਆਉਂਦੇ ਆ ਉੱਥੇ, ਆ ਪੌੜੀਆਂ ਚੜ੍ਹਨ ਆਉਂਦੇ ਆ, ਕਿਉਂਕਿ ਸੱਤ ਸੌ ਛਿਆਸੀ ਪੌੜੀਆਂ ਆ, ਮਤਲਬ ਕਨਫਰਮ ਹੀ ਆ, ਮੈਨੂੰ ਇੰਨਾ ਕੀ ਆ, ਮਤਲਬ ਸੱਤ ਸੌ
ਕਈ ਪੌੜੀਆਂ ਚੜ੍ਹਨੀ ਆਉਂਦੇ ਆ। ਬੋਲ,
ਨਹੀਂ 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 ਨਹੀਂ
ਛਿਆਸੀ ਆ ਤੇ ਮਤਲਬ ਸੱਤ ਸੌ ਛਿਆਸੀ ਪੌੜੀਆਂ ਆ।
ਹਾਂ, ਤੇ ਨਾ ਗੱਲਾਂ ਕਰੋ ਇਦਾਂ ਦੀਆਂ।
ਤੇ ਉਹ ਕਈ ਉੱਦਾਂ ਚੜ੍ਹਨ ਆਉਂਦੇ, ਨਾਲੇ ਮੱਥਾ ਵੀ ਟੇਕ ਜਾਂਦੇ, ਨਾਲੇ ਕਸਰਤ ਐਕਸਰਸਾਈਜ਼ ਕਰ ਜਾਂਦੇ ਆ, ਤੇ ਨਾਲੇ ਮੱਥਾ ਟੇਕ ਜਾਂਦੇ।
ਸਭ ਭਾਵੇਂ ਸਵੇਰੇ ਜਿੰਮ ਨਾ ਜਾਵੇ।
ਉਹ ਨਾ ਨਾ, ਇੱਕ ਸਾਹ ਚੜ ਜਾਂਦਾ ਰਹਿ
ਵਧੀਆ ਗੱਲ ਆ ਯਾਰ। ਚੜ੍ਹ ਕਈ ਮੁੰਡੇ ਆਉਂਦੇ ਇੱਕ ਸਾਹ 'ਚ ਚੜ੍ਹਦੇ ਸ਼ਰਤ ਲਾ ਕੇ,
ਹਾਂ, ਚੜ੍ਹਦੇ ਚੜ੍ਹਦੇ।
ਸ਼ਰਤ ਲਾ ਕੇ ਬੜੀਆਂ ਸ਼ਰਤਾਂ ਲਾ
ਕਈ ਉੱਥੇ ਬੰਦੇ ਆਉਂਦੇ ਸ਼ਰਤ ਲਾ ਕੇ ਚੜ੍ਹਦੇ ਪੌੜੀਆਂ।
ਮੁੰਡੇ ਆ, ਜਿੰਮ ਜੁਮ ਵਾਲੇ ਬੜੇ ਕਰਦੇ ਉੱਥੇ ਕੰਪੀਟੀਸ਼ਨ।
ਤੇ ਹਾਂ, ਤੇ ਮੰਦਿਰ ਆ ਉਚਾਈ ਦੇ ਉੱਤੇ, ਤੇ ਆਪਾਂ ਤੁਹਾਨੂੰ ਉੱਥੇ ਥੱਲੇ ਆਪਣੇ ਇਲਾਕੇ ਦਾ ਮੁਕੇਰੀਆਂ ਸ਼ਹਿਰ ਵੀ ਲੱਭਦਾ ਆ, ਤੇ ਉਹ ਵੀ ਤੁਹਾਨੂੰ ਉੱਪਰੋਂ ਚੜ੍ਹ ਕੇ ਦਿਖਾਵਾਂਗੇ। ਸੋ ਮਿਲਦੇ ਅਸੀਂ ਅੱਗੇ ਜਾ ਕੇ। ਬੰਦੇ ਸਾਡੇ ਕੈਮੋ ਕੈਮ ਆ ਪੂਰੇ। ਇਹ ਬੰਦਿਆਂ ਦਾ ਇਹ ਹੈ ਵੀ ਕਹੋ ਤੇ ਨਾਲ ਹੀ ਰੈਡੀ, ਠੀਕ ਆ। ਚਲੋ ਜੇ ਦੂਰ ਹੁੰਦਾ ਤੇ ਮੈਂ ਵੀ ਨਹੀਂ ਕਹਿਣਾ, ਮੈਂ ਉਹਨੂੰ ਪਤਾ ਹੀ ਚਲ ਆਉਣ ਜਾਣ ਕਰਨਾ ਆ। ਤੇ ਇਹ ਭਰਾ ਆਪਣੀ ਦੁਕਾਨ ਬੰਦ ਕਰ ਗਿਆ। ਲਾਜਾ ਭਰਾ ਦੀ ਟੀਮ ਦਾ ਨਿਊ ਮੈਂਬਰ।
ਇੱਕ ਮੁੰਡਾ ਬਿਮਲ ਬਿਮਲ ਹੁੰਦਾ ਰਿਹਾ।
ਤੁਹਾਨੂੰ ਅਸੀਂ ਆਪਣੀ ਦਾਦੀ ਦਾ ਪਿੰਡ ਦਿਖਾਉਂਦੇ ਆ, ਭੱਲੋਵਾਲ। ਇਹ ਇੱਥੇ ਆ ਆ ਜਿਹੜਾ ਪੀਲੀਆਂ ਦੁਕਾਨਾਂ ਆ ਨਾ, ਇਹ ਸਾਡੀ ਦਾਦੀ ਦੇ ਪਿੰਡ ਨੂੰ ਮੋੜ ਚਲ ਗਿਆ ਜੀ।
ਆਹ ਰੋਡ ਜਾਂਦਾ
ਆ ਸਾਡੀ ਦਾਦੀ ਇੱਥੋਂ ਦੀ ਆ, ਪੇਕੇ ਪਿੰਡ ਸਾਡੀ ਦਾਦੀ ਦਾ ਆ ਜਿਹੜਾ ਆ ਭੱਲੋਵਾਲ। ਦਾਦੀ ਸਾਡੀ ਦਾ ਏਰੀਆ ਵਧੀਆ ਆ, ਠੰਡੇ ਏਰੀਏ ਤੋਂ ਆਈ ਆ, ਤਾਂ ਹੀ ਠੰਡੀ ਰਹਿੰਦੀ ਆ।
ਠੰਡੇ ਏਰੀਏ ਤੋਂ ਆਈ ਹੋਈ।
ਨਹੀਂ ਕਈ ਵਾਰ ਜਦੋਂ ਗਰਮ ਇੰਜਣ ਹੁੰਦਾ ਤਾਂ ਗਰਮ ਵੀ ਬਹੁਤ ਹੁੰਦਾ ਆ। ਇੱਥੋਂ ਦੂਰੋਂ ਵੀ ਟਿੱਲਾ ਲੱਭਦਾ ਆ ਤੁਹਾਨੂੰ, ਮੈਂ ਇੱਥੋਂ ਜਦੋਂ ਦਿਖਾਵਾਂਗਾ, ਹਜੇ ਤਾਂ ਨਹੀਂ।
ਦੂਜੇ ਰੋਡ ਤੇ।
ਉਹ ਦੇਖੋ, ਇਹ ਇੱਥੋਂ ਦੇ ਹੁਣ ਗੱਡੀ ਤੇਜ਼ ਆ, ਨਹੀਂ ਤਾਂ ਤੁਹਾਨੂੰ ਮੈਂ ਦਿਖਾ ਹੀ ਦਿੰਦਾ। ਅੱਗੇ ਨੂੰ ਪੈ ਗਏ ਆਪਾਂ ਸੱਜੀ, ਸੱਜੇ ਪਾਸੇ ਪਏ ਆ ਨਾ ਉਧਰੋਂ, ਤੇ ਇੱਥੋਂ ਤੁਹਾਨੂੰ ਮੈਂ ਦਿਖਾਉਣਾ, ਇੱਥੋਂ ਲੱਭਦਾ ਆ ਪੂਰਾ।
ਹੂੰ।
ਤੇ ਇਹ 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 ਲੱਭੂਗਾ ਇੱਥੋਂ।
ਸ਼ਿਮਾ ਪੁੱਤ ਵੀ ਦੇ।
ਹੌਲੀ ਕਰ ਭੈਣ ਦਾ ਯਾਰ, ਦੇਖੀ।
ਦੇਖੋ ਜੀ, ਆਹ ਟਿੱਲਾ ਆ, ਇਹਦੇ ਉੱਤੇ ਜਾਣਾ ਹੀ ਆਪਾਂ ਤੇ ਨਾਲੇ ਮੱਥਾ ਟੇਕ ਕੇ ਆਵਾਂਗੇ।
ਉਹ ਉਹ
ਇਹ ਤੂੰ ਖਾਣ ਦਿੱਤੀ ਮੇਰੀ। ਆ ਲਓ ਜੀ, ਇੱਥੇ ਲਿਖਿਆ ਆ ਸ਼ਿਵ ਮੰਦਿਰ ਗਗਨ ਜੀ ਕਾ ਟਿੱਲਾ। ਇੱਥੋਂ ਅਸੀਂ ਮੋੜ ਲਿਆ ਖੱਬੇ ਨੂੰ, ਬਸ ਪਹੁੰਚ ਗਏ ਜੀ ਆਪਣੀ ਲੋਕੇਸ਼ਨ ਦੇ ਉੱਤੇ। ਤੁਹਾਨੂੰ ਇੱਥੋਂ ਮਾੜਾ ਜਿਹਾ
ਉਹ ਦੇ
ਬਹੁਤ ਉੱਚਾ ਬੜਾ ਲੱਗਣ ਡਿਆ
ਦਰਸ਼ਨ ਕਰਾਵਾਂ। ਦੇਖੋ ਸਾਡੇ ਇਲਾਕੇ ਦੇ ਵਿੱਚ ਕਿੰਨੀਆਂ ਵਧੀਆ ਮਤਲਬ ਕਿ ਜਗ੍ਹਾਵਾਂ ਆ। ਇਹ ਤੇ ਚਲੋ ਮੰਦਿਰ ਵੀ ਆ ਤੇ ਇਹ ਤੇ ਧਾਰਮਿਕ ਸਥਾਨ ਵੀ ਕਹਿ ਸਕਦੇ ਇਹਨੂੰ ਹਨਾ ਆਪਾਂ। ਤੇ ਬੜੀਆਂ ਚੀਜ਼ਾਂ ਆ ਜਿਹੜੀਆਂ ਵੀ ਆਪਾਂ ਦੇਖੀਆਂ ਨਹੀਂ ਹੈਗੀਆਂ। ਦੇਖੋ ਜੀ, ਪਹਾੜੀਆਂ ਸ਼ੁਰੂ ਹੋ ਗਈਆਂ। ਇਹ ਟਿੱਲਾ ਬਹੁਤਿਆਂ ਨੂੰ ਤੇ ਚਲੋ ਸਾਡੇ ਇਲਾਕੇ ਵਾਲਿਆਂ ਨੂੰ ਤਾਂ ਪਤਾ ਹੀ ਆ, ਆਉਂਦੇ ਆ ਲੋਕ ਬਹੁਤ। ਤੇ ਅੱਜ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆ। ਇੱਥੋਂ ਫਿਲਹਾਲ ਤੁਸੀਂ ਦੇਖੋ ਆਨੰਦ ਮੇਲਾ, ਨਜ਼ਾਰਾ ਕੁਦਰਤ ਦਾ।
ਜਦੋਂ ਪਾਣੀ ਆਉਂਦਾ ਨਾ ਸੜਕ।
ਵਰਗਾ ਮੈਂ ਕਹਿੰਦਾ ਸ਼ਹਿਰ ਨਹੀਂ ਹੈਗਾ ਰਾਜਸਥਾਨ ਵਰਗਾ।
ਯਾਰ।
ਉਹ ਨਾ ਇੱਕ ਡਰਾਈਵਰ ਨੇ ਨਾ ਆਪਣੇ ਗੱਲ ਕੀਤੀ ਇੰਟਰਵਿਊ 'ਚ, ਕਹਿੰਦੇ ਵੀ ਚਲੋ ਤੁਸੀਂ ਡਰਾਈਵਰੀ ਕੀਤੀ ਆ ਵੀ ਇੰਨਾ ਚਿਰ ਚਾਲੀ ਪੰਤਾਲੀ ਸਾਲ, ਤੇ ਸਭ ਤੋਂ ਸੇਫ ਇਲਾਕਾ, ਸਭ ਤੋਂ ਵਧੀਆ ਇਲਾਕਾ ਕਿਹੜਾ ਤੁਹਾਨੂੰ ਲੱਗਦਾ ਆ, ਜਿਹੜਾ ਕਿ ਮਤਲਬ ਕਿ ਇੰਡੀਆ ਦੇ ਵਿੱਚ ਵਧੀਆ, ਜਿਹੜਾ ਡਰਾਈਵਰਾਂ ਲਈ ਵਧੀਆ ਆ, ਉਦਾਂ ਵੀ ਲੋਕਾਂ ਲਈ ਵੀ ਸੇਫ ਆ।
ਹੂੰ
ਅੱਛਾ।
ਉਹਨੇ ਪਤਾ ਕੀ ਕਿਹਾ ਸਾਬੀ?
ਹੂੰ
ਕਹਿੰਦਾ ਰਾਜਸਥਾਨ ਵਰਗਾ ਇਲਾਕਾ ਨਹੀਂ ਭਾਜੀ ਕੋਈ, ਅਸੀਂ ਬੜਾ ਘੁੰਮ ਕੇ ਵੇਖਿਆ।
ਹੂੰ
ਕਹਿੰਦਾ ਰਾਜਸਥਾਨ ਇੰਨਾ ਕੁ ਵਧੀਆ, ਇੰਨਾ ਕੁ ਸੇਫ ਸ਼ਹਿਰ, ਇੰਨੇ ਕੁ ਇਮਾਨਦਾਰ ਲੋਕ, ਭੋਲੇ ਲੋਕ ਆ ਨਾ, ਕਦੀ ਕਿਸੇ ਨਾਲ ਕੋਈ ਓਏ ਤੋਏ ਨਹੀਂ ਕਰਨਗੇ, ਵਧੀਆ ਬੋਲਦੇ ਚੱਲਦੇ, ਇੱਜ਼ਤ ਕਰਦੇ ਆ, ਮਤਲਬ ਐਦਾਂ ਦੇ ਵਧੀਆ ਲੋਕ ਆ।
ਹੂੰ
ਤੇ ਮੈਂ ਕਿਹਾ ਦੇਖ ਲਾ, ਮੈਂ ਵੀ ਤੈਨੂੰ ਕਹਿੰਦਾ ਮੈਂ ਰਾਜਸਥਾਨ ਅਸੀਂ ਕਿੰਨਿਆਂ ਨੂੰ ਪੁੱਛਿਆ ਇੱਥੇ ਦੁਕਾਨਦਾਰਾਂ ਨੂੰ, ਸਾਰਿਆਂ ਨੇ ਇਹੀ ਕਹੇ ਭਾਜੀ ਗੱਡੀ ਭਾਵੇਂ ਬਾਹਰ ਵੀ ਲਾ ਦਿਓ, ਤੁਹਾਡੀ ਗੱਡੀ ਨੂੰ
ਹੂੰ
ਹੂੰ
ਨਹੀਂ ਕੋਈ ਹੱਥ ਲਾਊਗਾ।
ਸਹੀ ਗੱਲ ਆ, ਰੋਡ ਵੀ ਬਹੁਤ ਸਾਫ਼।
ਹੈਂ ਹਾਂ, ਲਓ ਜੀ ਚੜ੍ਹਾਈ ਚੜ੍ਹਦੇ ਪਏ ਆ ਤੇ ਬਸ ਗੇਟ ਆ ਰਿਹਾ ਆ ਟਿੱਲੇ ਵਾਲੇ ਮੰਦਿਰ ਦਾ, ਤੇ ਦਿਖਾਉਨੇ ਫਿਰ ਤੁਹਾਨੂੰ ਜਦੋਂ ਚੜ੍ਹਾਈ ਸ਼ੁਰੂ ਕਰਦੇ ਆ ਫੇਰ ਦਿਖਾਉਨੇ ਤੁਹਾਨੂੰ ਜੈਪੁਰ, ਫਿਰ ਦਿਖਾਵਾਂਗੇ ਇੱਕ ਵਾਰੀ ਫੇਰ। ਹੈਂ, ਜੈਪੁਰ ਬਾਰੇ ਕੀ ਕਹਿਣਾ ਚਾਹੁੰਦਾ ਸਾਬੀ ਤੂੰ?
ਜੈਪੁਰ ਜੈਪੁਰ ਹੀ ਆ। ਜੈਪੁਰ ਉਹ ਬਹੁਤ ਬੜਾ ਸੋਹਣਾ ਜਿਹਾ ਲੱਗਾ ਜਿੱਦਾਂ ਨਾ ਇਲਾਕਾ ਜਿਹਾ ਬੜਾ।
ਮੈਨੂੰ ਵੀ ਨਾ, ਮੈਨੂੰ ਵੀ ਬੜਾ ਹੀ ਸੋਹਣਾ ਸ਼ਹਿਰ ਲੱਗਾ। ਕਿੱਦਾਂ ਟੈਂਪੂ ਤੇ ਘੁੰਮਦੇ ਸੀ ਇੱਧਰ ਉੱਧਰ।
ਹੋਰ ਬੜੇ ਨਿਆਰੇ ਯਾਰ।
ਚਲੋ ਯਾਰ ਯਾਦਾਂ ਹੀ ਹੁੰਦੀਆਂ ਸੱਜਣਾਂ ਦੀਆਂ, ਭਾਵੇਂ ਜਿੱਦਾਂ ਮਰਜ਼ੀ।
ਯਾਦਾਂ ਯਾਰ।
ਹੁਣ ਬਾਊ ਬਾਹਰ ਚਲ ਗਿਆ, ਲੇਕਿਨ ਯਾਦਾਂ ਤੇ ਹੈਗੀਆਂ ਨਾ ਜੁੜੀਆਂ।
ਹਾਂ, ਬਾਊ ਕੱਢ ਕੱਢ ਦੇਖਦਾ ਹੋਣਾ ਕਦੀ ਕਦੀ।
ਕੱਢ ਕੱਢ। ਅੱਛਾ, ਉਹ vlog ਸਾਰੀ ਉਮਰ ਲਈ ਪੈ ਗਿਆ, ਜਦੋਂ ਮਰਜ਼ੀ ਬੰਦਾ ਯਾਦਗਾਰ ਨੂੰ ਤਾਜ਼ੀ ਕਰ ਸਕਦਾ।
ਹਾਂ,
ਕਿਉਂ? ਪਿੰਡ ਦੇ ਵਿੱਚੋਂ ਲੰਘ ਕੇ ਸੌੜਾ ਪਿੰਡ ਆਉਂਦਾ ਆ, ਸੌੜਾ ਉਹ ਲੰਘ ਕੇ ਵਿੱਚੋਂ ਦੀ ਤੇ ਫੇਰ ਟਿੱਲੇ ਵਾਲਾ ਮੰਦਿਰ ਆਉਂਦਾ, ਤੇ ਅਸੀਂ ਇਹ ਪਿੰਡ ਲੰਘਦੇ ਪਏ ਦਿਖਾਉਂਦੇ ਤੁਹਾਨੂੰ। ਲਓ ਜੀ, ਪਿੰਡ ਦੇ ਛੱਪੜ ਲੰਘਦੇ ਪਏ ਆ।
ਉਹ ਦੇਖੀ ਕੁੱਤਾ ਨਾ ਮਾਰਦੀ, ਰੋਕ ਲਾ ਰੋਕ।
ਮੈਂ ਉਹੀ ਦੇਖਣ ਡਿਆ, ਸਾਲਾ ਪਰੇ ਨਹੀਂ ਹੁੰਦਾ।
ਵਾਹਵਾ ਵੱਡਾ ਪਿੰਡ ਆ ਤੇ ਮੇਰੇ ਹਿਸਾਬ ਨਾਲ ਗੁਰਦੁਆਰਾ ਸਾਹਿਬ ਵੀ ਹੈਗਾ ਆ। ਬਜ਼ੁਰਗ ਬੈਠੇ ਆ। ਹੈਂ, ਸਿੱਧੇ ਹੀ ਓਏ ਹੋਏ।
ਇਹ ਹੋਰ ਰਾਹ ਵੀ ਹੁੰਦਾ ਯਾਰ ਉਧਰੋਂ ਭਾਜੀ।
ਉਹ ਦੂਜਾ ਜਾਣਾ।
ਉਹ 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 ਅਗਲਾ ਮੋੜ ਸੀਗਾ ਜਿਹੜਾ ਤੂੰ ਕਹਿੰਦਾ ਨਾ ਸਾਬੀ,
ਹਾਂ, ਉਹ ਅਗਲਾ ਮੋੜ ਹੈ।
ਹਾਂ,
ਉਹ ਅਗਲਾ ਮੋੜ ਆ, ਅਸੀਂ ਵੀ ਜ਼ਿਆਦਾ ਉਧਰੋਂ ਹੀ ਆਈਦਾ।
ਮੈਂ ਵੀ ਜ਼ਿਆਦਾ, ਮੈਂ ਪਹਿਲੀ ਵਾਰ ਹੀ ਆਇਆ ਇੱਧਰ ਦੀ।
ਤੇ ਨਹੀਂ, ਮੈਂ ਆਇਆ ਇੱਕ ਦੋ ਵਾਰ ਇੱਧਰ ਦੀ ਵੀ, ਪਰ ਮੇਨ ਉਹੀ ਆ।
ਵੀ ਮੁਸ਼ਕਲ ਹੋਵੇ
ਲਾਜੀ ਭਾਈ ਨਾ ਫਾਸਟ,
ਯਾਦ ਦੇ ਮਜ਼ੇ ਮਜ਼ੇ।
ਮੇਰੇ ਹਿਸਾਬ ਨਾਲ ਤਾਂ ਖੇਤਾਂ ਖੂਤਾਂ ਚ ਵਾੜ ਦੇਣਾ ਕਿਸੇ ਚ ਮੇਰੇ ਹਿਸਾਬ ਨਾਲ। ਹੈਂ? ਲਓ ਜੀ, ਆਓ ਦੇਖੋ ਟਿੱਲਾ ਮਾਮਾ, ਇੱਧਰ ਹੁਣ ਮੁੜਨਾ ਤੇ ਆਓ ਗੇਟ ਆ ਗਿਆ। ਉਹ ਲਾਜੀ ਭਾ ਕੀ ਹੋ ਗਿਆ ਆ?
ਵਾਓ, ਮੈਂ ਤੇ ਆਪ ਦੇਖ ਲਿਆ ਚਾਚਾ ਨੇ ਨੂੰ ਕੀ ਹੋ ਗਿਆ।
ਹਾਂ ਲਓ ਜੀ, ਆਹ ਨਹਿਰ ਟੱਪ ਗਏ ਆ ਤੇ ਆ ਲਓ ਜੀ, ਆਹ ਰੋਡ ਤੇ ਚੜ ਕੇ ਤੇ ਆ ਗਿਆ ਗੇਟ ਮੋਹਰੇ।
ਬੜੀ
ਭਾਜੀ ਹੌਲੀ ਹੌਲੀ ਇੱਥੋਂ ਮਾੜਾ ਜਿਹਾ ਜਾਣ ਦੇ, ਇੱਥੋਂ ਤਾਂ ਦੇਖਣਾ ਨਜ਼ਾਰਾ ਹੁਣ ਆਪਾਂ।
ਨਹਿਰ ਦਾ ਹੀ ਲਾਗੇ ਕਿੱਡੀ ਡੂੰਘੀ
ਆਹ ਨਹਿਰ ਨਾਲ ਨਾਲ ਆਉਂਦੀ ਆ ਜੀ, ਇਹਦੇ ਨਾਲ ਹੀ ਅੱਗੇ ਜਾ ਕੇ ਤੇ ਟਿੱਲੇ ਦਾ ਮੰਦਿਰ ਆ ਜਾਣਾ ਆ। ਤੇ ਸੋ ਦੇਖੋ ਲੋਕੀ ਸੈਰ ਸਪਾਟਾ ਵੀ ਕਰਦੇ, ਨਾਲੇ ਮੰਦਿਰ ਮੱਥਾ ਵੀ ਟੇਕ ਆਉਂਦੇ ਆ। ਇਹ ਸਾਰਾ ਜੰਗਲੀ ਜਿਹਾ ਏਰੀਆ ਆ, ਮਤਲਬ ਲਾਗੇ ਛਾਗੇ ਦੇਖੋ ਇਲਾਕਾ ਬਹੁਤ ਵਧੀਆ ਆ।
ਇਲਾਕਾ ਦੇਖ ਲੈ ਕਿੰਨਾ ਸ਼ਾਨਦਾਰ ਜਿਹਾ।
ਇਹ ਬਿਲਕੁਲ ਸਾਡੇ ਪੰਦਰਾਂ ਕਿਲੋਮੀਟਰ ਦੇ ਏਅਰ ਗੇਅਰ ਦਾ, ਦੂਰ ਨਹੀਂ ਹੈਗਾ ਤੇ ਬਹੁਤ ਸੋਹਣਾ ਇਲਾਕਾ ਆ। ਤੇ ਆਪਾਂ ਤੇ ਕਦੀ ਯਾਰ ਕਿੰਨਾ ਚਿਰ ਹੋ ਗਿਆ ਦੂਰ ਪਰ ਜਾਂਦੇ ਰਹੇ ਤੇ ਆਪਣਾ ਇਲਾਕਾ ਦੇਖਾ ਦਿਖਾਇਆ ਹੀ ਨਹੀਂ ਕਿਸੇ ਨੂੰ।
ਹਾਂ
ਵਧੀਆ ਇਲਾਕਾ ਆ, ਕਿੰਨਾ ਉੱਚਾ ਪਹਾੜ ਦੇ ਉੱਤੇ ਮੰਦਿਰ ਬਣਿਆ ਜਿਹੜਾ ਕਿ ਦੇਖਣ ਵਾਲੀ ਚੀਜ਼ ਆ। ਬੜੀ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ ਤੇ ਸਾਡੇ ਲਾਗੇ ਆ।
ਹਾਂ
ਤੇ ਭਾਜੀ ਉਦਾਂ ਵੀ ਇੱਥੇ ਹਫਤੇ ਬਾਅਦ ਇੱਕ ਦਾ ਗੇੜਾ ਮਾਰੇ ਤੇ ਬੰਦਾ ਉਦਾਂ ਤੰਦਰੁਸਤ ਹੋ ਜਾਂਦਾ
ਤੰਦਰੁਸਤ ਰਹਿੰਦਾ।
ਹਾਂ,
ਯਾਰ। ਸੱਤ ਸੌ ਪੌੜੀ ਅੱਠ ਸੌ ਚੜ੍ਹਨੀ ਤੇ ਬੰਦਾ ਬੰਦੇ ਦਾ ਸਾਹ ਕਿੰਨਾ ਪੱਕਦਾ ਹਨਾ।
ਹੂੰ।
ਉਹ ਤੇ ਹੁਣ ਪਤਾ ਲੱਗ ਜਾਣਾ ਕਿੰਨਾ ਕੁ ਪੱਕਦਾ।
ਹਾਂ, ਤਾਂ ਹੁਣ ਹੌਲੀ ਹੌਲੀ ਚੜਿਆ ਜਾਣਾ, ਪਰ ਤੂੰ ਤੇ ਜਿੰਮ ਜਾਣਾ, ਤੇਰਾ ਪਤਾ ਲੱਗੂਗਾ ਕਿ ਤੂੰ ਕਿੰਨੀ ਕੁ ਜਿੰਮ ਲਾਉਣਾ।
ਹਾਂ, ਯਕਦਮ ਥੋੜੀ ਚੜਿਆ। ਹਾਂ।
ਲਓ ਜੀ, ਆ ਗਿਆ ਮੰਦਿਰ ਤੇ ਹੈਗਾ ਆ ਵੈਸੇ ਕੁੱਲ ਮਿਲਾ ਕੇ ਵਧੀਆ ਲੋਕ ਆਉਂਦੇ ਆ, ਸੰਗਤਾਂ ਆ ਰਹੀਆਂ ਤੇ ਜਾ ਰਹੀਆਂ ਆ। ਲਓ ਜੀ, ਤੁਹਾਨੂੰ ਦਿਖਾ ਦਿੰਦੇ ਮੇਲੇ ਦਾ। ਇਹ ਆ ਮੇਨ ਗੇਟ ਆ ਗਿਆ ਜੀ ਟਿੱਲੇ ਦਾ।
ਬਾਕੀ ਫਿਰ ਗੱਡੀ ਦੱਬੋ ਸਾਈਡ ਤੇ।
ਵਾਹ, ਲਓ ਜੀ, ਆ ਇੱਧਰ ਨੂੰ ਇੱਧਰ ਨੂੰ ਚਾੜ ਦਿਓ, ਪਾਰਕਿੰਗ ਇੱਧਰ ਹੀ ਆ।
ਲੈ ਫੜ ਚਾਚਾ।
ਹਾਂ, ਓਏ ਹੋਏ ਹੋਏ।
ਉਸ ਪਹਾੜ ਕਾ ਜਾਂਦੀ ਗੱਡੀ ਅਸੀਂ ਵੀ ਉੱਪਰ।
ਲਓ ਜੀ, ਕਰਤੀ ਕਰਤੀ ਚੜਾਈ ਸ਼ੁਰੂ।
ਗੁਲਾਬ ਜਾਮੁਨ ਚੱਲ ਰਹੀ ਆ।
ਇਹ ਸਾਡੇ ਟਿੱਲੇ ਦਾ ਮੰਦਿਰ ਆ ਤੇ ਪੌੜੀਆਂ ਸ਼ੁਰੂ ਕਰਤੀਆਂ ਚੜ੍ਹਨੀਆਂ।
ਆ ਉਹਦੇ ਕੁੰਡਾ ਵੀ ਪਿਆ ਇੱਥੇ ਅਮਰੀਕਾ, ਇੱਥੇ ਕੈਨੇਡਾ ਵਾਲਾ, ਉਹਦੇ ਨਾਲ ਘੁੰਗਰੂ ਵੀ ਨਾਲ ਬਣੇ।
ਹੂੰ ਲਓ
ਕਿਹਦੇ ਜਾਂਦੀ ਗੱਡੀ ਗਾਂਹ ਨਹੀਂ ਜਾਂਦੀ।
ਗਾਂਹ ਨੂੰ ਹੁਣ ਜਾਇਆ ਜਾਣਾ ਆ।
ਕੋਈ ਨਹੀਂ, ਤੇਰਾ ਕਿਤੇ ਜਾ ਸਹੀ, ਤੈਨੂੰ ਲੱਗਦਾ ਪਤਾ।
ਐਡੇ ਨੀ ਚਾਚਾ ਦਿਲ ਮਾੜੇ।
ਨਹੀਂ ਰਾ ਦੇਖੋ ਭਾਜੀ, ਆਰਾਮ ਨਾਲ ਚੜ੍ਹਦੇ ਜਾਓ ਨਾ, ਆਰਾਮ ਨਾਲ, ਫੇਰ ਨਹੀਂ ਬੰਦਾ ਥੱਕਦਾ। ਜੇ ਤੁਸੀਂ ਕਹੋ ਨਾ ਤੇਜ਼ ਤੇਜ਼ ਚੜ੍ਹਨਾ, ਫੇਰ ਥੱਕਦਾ ਬੰਦਾ।
ਆ ਫੇਰ ਲੱਗ
ਫੜ ਚਾਚਾ।
ਤੇ ਦਿਖਾਉਨੇ ਤੁਹਾਨੂੰ ਉੱਪਰ ਜਾ ਕੇ ਜਿਹੜਾ ਵਿਊ ਚੈੱਕ ਕਰਨ ਦਾ ਨਜ਼ਾਰਾ ਆਉਣਾ ਨਾ ਦੇਖਣ ਦਾ
ਰੁਕ ਰੁਕ ਜਾ, ਰੁਕ ਜਾ।
ਹੱਥ ਕਰ ਲਿਆ ਮੇਰਾ ਯਾਰ, ਗਰਮ ਬਹੁਤ ਆ ਕੰਮ।
ਤੇ ਜਿਹੜਾ ਤੁਹਾਨੂੰ ਦਿਖਾਉਣ ਦਾ। ਗੁਲਾਬ ਜਾਮਣ ਵਾਲਾ ਕੰਮ ਨਿਬੇੜ ਹੀ ਦਈਏ, ਫੇਰ ਹੀ ਚੱਲਦੇ ਹਾਂ ਉੱਪਰ ਨੂੰ। ਵਾਹ ਜੀ,
ਵਾਹ ਜੀ ਵਾਹ। ਔਰ
ਚਾਰੇ ਪਾਸੇ ਦਰਖਤਾਂ ਦੀ ਛਾਂ ਵੇਖੋ ਤੁਸੀਂ। ਜਿਹੜਾ ਜਿਹੜਾ ਵੀਰ ਆਇਆ ਨਾ ਕਮੈਂਟ ਕਰਕੇ ਤੇ ਜਿਹੜਾ ਆਇਆ ਇੱਥੇ, ਜਿਹੜਾ ਨਹੀਂ ਆਇਆ ਹੈਂ ਸਾਬੀ,
ਉਹਨੂੰ ਨਹੀਂ।
ਲਾਗੇ ਛਾਗੇ ਵਾਲੇ ਸਾਰੇ ਆਏ ਹੁੰਦੇ ਇੱਥੇ ਕਿ ਨਹੀਂ?
ਹੂੰ। ਕੱਲ ਜੇ ਆਉਂਦੇ ਨਾ, ਕੱਲ ਰੌਣਕ ਬਹੁਤ ਹੋਣੀ ਸੀ ਕੱਲ ਨਾ ਸੋਮਵਾਰ।
ਐਤਵਾਰ ਜ਼ਿਆਦਾ, ਐਤਵਾਰ ਬਹੁਤ ਹੁੰਦੇ ਲੋਕੀ ਹਨਾ। ਆ ਪੂਰੇ ਸਾਉਣ ਮਹੀਨੇ ਆਉਣਾ ਆਉਣਾ ਹੀ ਆਉਣਾ।
ਅੱਛਾ। ਐਤਵਾਰ।
ਆਹ ਆ ਗੱਡੀ ਜਿਹੜੀ ਮੰਦਿਰ ਵਾਲਿਆਂ ਦੀ ਗੱਡੀ ਹੈ ਜੀ। ਇਹ ਗੱਡੀ ਉੱਪਰ ਲੱਗੀ ਆ, ਇਹ ਇਹ ਬਾਬਿਆਂ ਵੱਲੋਂ ਲੱਗੀ ਆ ਜੀ। ਇਹ ਪੰਜਾਹ ਸੱਠ ਰੁਪਏ ਰਹਿੰਦੇ ਆ ਸਵਾਰੀ ਮੇਰੇ ਹਿਸਾਬ ਨਾਲ, ਤੇ ਗੱਡੀ ਤੇ ਲੈ ਜਾਂਦੇ ਆ। ਜ਼ਿਆਦਾ ਤੁਰ ਕੇ ਜਾਂਦੀ ਸੰਗਤ, ਜਿਹੜੇ ਨਹੀਂ ਚੜ੍ਹ ਸਕਦੇ ਉਹ ਗੱਡੀ ਤੇ ਵੀ ਚੱਲ ਜਾਂਦੇ ਆ। ਬਹੁਤ ਸਵਾਦ ਲਿਆਂਦੇ ਬਿਸਕੁਟ ਯਾਰ, ਗੁੱਡ। ਹਾਂ ਯਾਰ, ਆਪਣੀ ਗੱਡੀ ਲਿਆਂਦੀ ਇਹਨਾਂ ਨੇ। ਆਹ ਤੇ ਇਹ ਹੁਣੇ ਕੋਈ ਵੀ ਆਈ ਪੀ ਭਰਾ ਪਰਸਨ ਕਿਉਂ ਨਹੀਂ, ਬੰਦਾ ਤੇ ਆਪਣਾ ਵੀ ਭਰਾ ਇੱਥੇ ਲੱਗਾ, ਜੇ ਉਹਨੂੰ ਕਹਿ ਦਿੰਦਾ ਤੇ ਆਪਣੀ ਗੱਡੀ ਆ ਜਾਣੀ। ਪਰ ਪਰ ਫੇਰ ਮੈਂ ਕਿਹਾ ਚੱਲ ਕੀ ਯਾਰ ਹਨਾ ਭਾਜੀ, ਤੁਰ ਕੇ ਆਏ ਆ, ਤੁਰ ਕੇ
ਪਰ ਤੈਨੂੰ ਸੁੱਟਦੇ ਨਹੀਂ ਪਿੱਛੇ ਨੂੰ ਮੇਰੇ ਹਿਸਾਬ ਨਾਲ।
ਪਹਿਲੇ ਦੀ ਜਾਣੀ ਹੋਵੇ।
ਦਿਖਾਉਣੇ ਤਾਂ ਆਪਾਂ ਤੁਰ ਕੇ ਆ, ਕਿਉਂ?
ਹੂੰ।
ਹੂੰ। ਨਾਲ ਤੁਹਾਨੂੰ ਥੱਲੇ ਵੀ ਮੈਂ ਦਿਖਾਈ ਜਾਂਦੇ ਆ। ਦੇਖੋ ਜੀ, ਆਉਂਦੇ ਵਾਰ ਤਾਂ ਨਹੀਂ ਕੋਈ ਨਹੀਂ ਪ੍ਰੋਬਲਮ ਹੁੰਦੀ, ਪਰ ਜਾਂਦੇ ਵਾਰ ਝੱਗ ਬਹੁਤ ਨਿਕਲਦੀ ਆ। ਤੇ ਐਤਵਾਰ ਸੰਗਤ ਬਹੁਤ ਹੁੰਦੀ ਆ। ਅੱਜ ਤਾਂ ਚਲੋ ਟਾਵੇਂ ਟੱਲੇ ਬੰਦੇ ਆ ਰਹੇ ਆ। ਸਾਬੀ ਨੇ ਪਹੁੰਚਾ ਟੰਗ ਲਿਆ। ਸਾਬੀ ਪਹੁੰਚਾ ਕਾਲੀ ਤਾਂ ਕੀਤਾ ਬਈ ਹੈਂ, ਇਹਦੇ ਨਾਲ ਗਰਮੀ ਹਟ ਜਾਂਦੀ ਆ। ਤੂੰ ਐਡਾ ਮੋਟਾ ਪਾਇਆ, ਪਤਲਾ ਪਾ ਆਉਂਦਾ ਪਜਾਮਾ।
ਉਹ ਹੈ ਪਤਲਾ, ਖੁੱਲਾ ਬੜਾ ਥੱਲੋਂ।
ਓਕੇ, ਲਓ ਜੀ
ਉਹ ਵੀ ਹੁੰਦਾ ਸੀ।
ਦੇ ਉਧਰ ਮਾਰ ਮਗਰ।
ਹੁਣ ਦਿਖਾਉਨੇ ਆ। ਲਓ ਜੀ, ਮਗਰ ਦਾ ਵਿਊ ਚੈੱਕ ਕਰੋ ਹੁਣ।
ਮੁੜ ਚਲੀਏ, ਕਿਤੇ ਬੱਦਲਾਂ 'ਚ ਨਾ ਪੈ ਜਾਈਏ।
ਕਿੰਨੀਆਂ ਕੁ ਪੌੜੀਆਂ ਚੜਾ ਚੜਾਏ ਹੋਵਾਂਗੇ ਸਾਬੀ? ਆਹੋ ਅੱਗੇ ਰੁਕਦੇ ਆ, ਅੱਗੇੋਂ ਦਿਖਾਉਨੇ ਆ, ਪੂਰਾ ਉੱਪਰੋਂ ਵਧੀਆ ਲੱਭਦਾ।
ਹੂੰ ਹੂੰ
ਬਹਿ ਗਏ ਹੋ? ਕੀ ਗੱਲ, ਸਾਨੂੰ ਨਹੀਂ ਠੀਕ ਤੇ
ਗੱਲ ਕਰੀਏ ਦੌੜ ਕੇ ਬਸ
ਤੁਹਾਡਾ ਕੰਮ ਹੋ ਗਿਆ ਆ ਮਤਲਬ।
ਭੈਣ ਬ੍ਰੇਕ ਖਿੱਚੀ ਗਈ ਇਹਦਾ।
ਆ ਦਰਸ਼ਨ ਕਰੋ ਜੀ ਸ਼ਿਵ ਜੀ ਮਹਾਰਾਜ ਦੀ ਮੂਰਤੀ ਦੇ। ਛੋਟੇ ਛੋਟੇ ਪੜ੍ਹਦੇ ਹੁੰਦੇ ਸੀ ਆਪਾਂ, ਉਦੋਂ ਬਣਦੀ ਪਈ ਸੀ ਇਹ। ਆਕਾ ਮਿਹਰ ਕਰੀ ਬਈ ਆ ਮਾੜੀ ਜਿਹੀ ਘੰਟੀ ਮਿੱਤਰ। ਲਓ ਜੀ,
ਚਲੋ
ਵਧੀਆ ਬੋਲੀ
ਚਾਚੇ ਜੀ ਹੁਣ ਬਾਓ, ਹੁਣ ਜ਼ੋਰ ਜੱਪੇ ਜਿਹੇ ਚੜ ਰਹੇ ਉੱਪਰ, ਬੰਦੇ ਪਾਣੀ ਪੀ ਪੀ ਆ ਰਹੇ ਆ।
ਬਹੁਤ ਜ਼ਿਆਦਾ ਯਾਰ, ਸਾਹ ਚੜ ਜਾਂਦਾ ਸਾਬੀ।
ਹਾਂ, ਬਹੁਤ ਧੱਕਾਸ਼ਾਹੀ ਕਰ ਰਹੇ ਸਰੀਰ ਨਾਲ, ਪਰ ਸਰੀਰ ਸਾਥ ਨਹੀਂ ਦੇ ਰਿਹਾ।
ਨਹੀਂ
ਚਲੋ ਚਲੋ, ਸ਼ਾਬਾਸ਼। ਉਹ ਨਹੀਂ ਆਏ ਬਸ ਜੈ ਜੀ ਆ,
ਹੈ,
ਜੈ ਜੀ। ਉਹ ਮੁਰਸ਼ਦ ਜੀ ਬਹੁਤ ਲੀਕਾਂ ਕੱਢਦੇ ਆ ਰਹੇ ਨੇ।
ਸਹੀ ਗੱਲ ਆ।
ਕਿੰਨਾ ਹੋ ਗਿਆ ਓਏ।
ਪਰ ਇੱਕ ਗੱਲ ਦੱਸਾਂ, ਨਜ਼ਾਰਾ ਆ ਗਿਆ।
ਸਰੀਰ ਦੇ ਚੰਗਿਆੜੇ ਨਿਕਲ ਗਏ। ਮੈਂ ਕਹਿੰਦਾ ਐਤਵਾਰ ਦੇ ਐਤਵਾਰ ਸਾਬੀ ਗੇੜਾ ਰੱਖੀਏ ਕਰੀਏ, ਕੀ ਕਹਿੰਦਾ ਹੈ?
ਪੂਰੇ ਕ ਸਾਹ ਬਹੁਤ ਪੱਕਦਾ ਫੇ। ਵਧੀਆ ਮਾਮਾ, ਐਕਸਰਸਾਈਜ਼ ਬਹੁਤ ਹੁੰਦੀ।
ਨਹੀਂ, ਜੇ ਤੂੰ ਕਹਿਣਾ ਤੇ ਆਈਏ ਕਰੀਏ ਐਤਵਾਰ ਦੇ ਐਤਵਾਰ, ਪੱਕਾ ਦੱਸ।
ਆ ਜਾ ਕਰਾਂਗੇ, ਆ ਜਾ ਕਰਾਂਗੇ। ਪੱਕਾ।
ਚੱਲ ਠੀਕ ਆ, ਪਹੁੰਚ ਗਏ ਆ। ਅੰਦਰੋਂ ਦਿਖਾਉਨੇ ਤੁਹਾਨੂੰ ਮੰਦਿਰ, ਨਾਲੇ ਮੱਥਾ ਟੇਕ ਲਈਏ।
ਚੱਲ ਅੱਗੇ ਹੋ।
ਚਲੋ ਚਲੋ ਚਲੋ, ਆਹ ਦੇ ਓਏ।
ਕੰਮ ਨੂੰ ਆ ਅਸੀਂ ਜ਼ਿਆਦਾ ਉੱਚੇ ਗਏ ਆ।
ਲਓ ਜੀ, ਦੇਖੋ ਨਜ਼ਾਰਾ ਉੱਪਰੋਂ।
ਗੱਡੀ ਕਿੱਥੇ ਲੱਗੀ ਦੇਖੀ ਥੱਲੇ।
ਅੰਦਰ ਮੰਦਿਰ ਦੇ ਆਰਤੀ ਹੋ ਰਹੀ ਆ ਤੇ ਆਪਾਂ ਇੱਧਰ ਦੇਖ, ਗੱਡੀ ਇਥੋਂ ਲੱਭਣੀ ਨਹੀਂ ਹੈਗੀ, ਉਹ ਅੰਦਰ ਪੂਰੀ ਲੱਗੀ ਆ।
ਉਹ ਉੱਥੇ ਗੱਡੀ ਲੱਗੀ ਥੱਲੇ।
ਉਹ ਗੇਟ ਲਾਗੇ ਲੱਗੀ, ਉਹ ਲੱਭਣੀ।
ਹਾਂ, ਉਹ ਥੱਲੇ ਰਹਿ ਗਈ ਜੀ ਪਾਰਕਿੰਗ। ਤੇ ਇੱਧਰ ਵੇਖੋ ਆਪਣਾ ਏਰੀਆ। ਇੱਧਰ ਆ ਭਾਜੀ, ਇੱਧਰ ਆ ਜਾਓ। ਲਓ ਜੀ, ਆਪਣਾ ਇਲਾਕਾ ਵੇਖੋ। ਉਹ ਪਰਿਓਂ ਆਪਾਂ ਆਏ ਆ, ਪਰਿਓਂ ਉਧਰੋਂ। ਤੇ ਸ਼ਹਿਰ ਮੁਕੇਰੀਆਂ ਧੁੰਦ ਹੁਣ ਸ਼ਾਮ ਜੀ ਪੈ ਗਈ, ਨਹੀਂ ਤੇ ਲੱਭਦਾ ਆ।
ਹਾਂ,
ਆਹ ਥੱਲੇ ਪਿੰਡ ਆ ਜੀ ਜਿੱਥੋਂ ਆਪਾਂ ਆਏ ਆ ਨਿਕਲ ਕੇ, ਤੇ ਆ ਸਾਰੇ ਵਿੱਚ ਪਿੰਡ ਹੀ ਆ ਜਿੱਥੋਂ ਨਿਕਲ ਕੇ ਵਿੱਚ ਦੀ ਰਸਤਾ ਆਉਂਦਾ, ਤੇ ਇੱਕ ਬਾਹਰੋਂ ਬਾਹਰ ਆਪਾਂ ਆਏ ਬਾਹਰੋਂ।
ਬੰਦੇ ਬਹੁਤ ਕਸ਼ਟ ਨਾਲ ਪਹੁੰਚੇ ਉੱਪਰ।
ਵਾਕਈ ਸਹੀ ਗੱਲ ਆ। ਆਨੰਦ ਆ ਜਾਂਦਾ ਹੈ ਪਸੀਨਾ ਜਦੋਂ ਨਿਕਲਦਾ ਨਾ।
ਹੋਰ।
ਹਫ਼ਤੇ 'ਚ ਇੱਕ ਵਾਰੀ ਗੇੜਾ ਜ਼ਰੂਰ ਲਾਉਣਾ ਚਾਹੀਦਾ।
ਹੂੰ।
ਐਤਵਾਰ ਦੇ ਐਤਵਾਰ ਰੱਖ ਲਓ ਪ੍ਰੋਗਰਾਮ।
ਬੜਾ ਪੁਰਾਣਾ ਮੰਦਿਰ ਆ ਇਹ ਸ਼ਿਵ ਜੀ ਮਹਾਰਾਜ ਦਾ।
ਹੂੰ।
ਸਾਰੇ ਘੁਮਾ ਲਿਆ ਮੰਦਰ ਆਪਣਾ।
ਆਹ ਮੰਦਿਰ ਦਿਖਾ ਦੇ ਇੱਕ ਵਾਰੀ। ਸਾਰਾ ਉੱਪਰ ਬਣਿਆ ਜੀ ਮੰਦਿਰ, ਤੇ ਉੱਪਰ ਰਾਤ ਨੂੰ ਇੰਨੀ ਕੁ ਹਵਾ ਵਗਦੀ ਆ ਨਾ ਮੇਰੇ ਹਿਸਾਬ ਨਾਲ ਇੱਥੇ ਭਰ ਗਰਮੀਆਂ ਦੇ ਵਿੱਚ ਵੀ ਕੋਈ
ਦੇ ਹਵਾ ਠੰਡੀ ਦੇ ਓਏ।
ਕੋਈ ਮੱਖੀ ਨਹੀਂ, ਮੱਛਰ ਨਹੀਂ,
ਏਸੀ ਉਸੀ ਲੈਣ ਦੀ ਲੋੜ ਨਹੀਂ ਆ ਰਾਤ ਨੂੰ। ਤੇ ਸਿਆਲਾਂ 'ਚ ਤੇ ਗੱਲ ਹੀ ਹੋ ਰਹੀ ਯਾਰ, ਵਧੀਆ ਵਗਣ ਦੀ ਹਵਾ ਹੁਵਾ।
ਅੱਛਾ। ਹਾਂ।
ਹਜੇ ਕੀ ਅੱਜ ਹੁੰਮ ਜਿਹਾ ਤਾਂ ਵੀ ਇੱਥੇ ਉੱਪਰ ਠੀਕ ਆ ਹਨਾ।
ਮਾਮਾ ਉਚਾਈ ਬਹੁਤ ਹੋ ਗਈ ਆ।
ਕੋਈ ਮੱਖੀ ਨਹੀਂ, ਮੱਛਰ ਨਹੀਂ, ਠੰਡਾ ਤੇ ਆਏ
ਹਾਈਟ ਦੇਖੋ, ਉਧਰ ਦਿਖਾ ਮਾੜਾ ਜਿਹਾ, ਉਧਰ ਦਸੂਹਾ ਏਰੀਆ ਰਹਿ ਗਿਆ, ਇੱਧਰ ਸ਼ਹਿਰ ਮੁਕੇਰੀਆਂ ਆ।
ਦੇ ਧੁੰਦ ਹੀ ਪਈ ਪੂਰੀ।
ਹੂੰ ਲਓ ਜੀ, ਇਹ ਸਾਰਾ ਆਪਣਾ ਇਲਾਕਾ ਆ, ਇਹ ਲਾਗੇ ਛਾਗੇ ਪਿੰਡ ਆ।
ਇਹ ਵੀ ਹੈ ਨਾ ਕਿ ਕੋਈ ਪਤਾ ਨਹੀਂ ਕਿਹੜੇ ਵੇਲੇ ਮੀਂਹ ਆ ਜਾਂਦਾ ਇੱਥੇ।
ਆਹੋ, ਨਹੀਂ ਮੌਸਮ ਕਿਉਂਕਿ ਇੱਧਰ ਗਰੀਨਰੀ ਬਹੁਤ ਨਾ, ਦਰਖਤ ਬੜਾ ਉਚਾਈ ਤੇ ਆ ਤੇ ਮੀਂਹ ਮੂੰਹ ਪੈਂਦੇ ਰਹਿੰਦੇ ਆ। ਥੱਲੇ ਇਦਾਂ ਲੱਗਦਾ ਪਿਆ ਜਿੱਦਾਂ ਕਿ ਬਾਹਰਲੇ ਦੇਸ਼ ਨਹੀਂ ਆ ਗਏ ਹੁੰਦੇ ਹੈ। ਵਾਕਈ ਯਾਰ ਆਨੰਦ ਆ।
ਲਾਈਟਾਂ ਜਾਗੀਆਂ ਜੀ, ਦੇਖੋ ਮਾਹੌਲ ਚੱਲ ਬਣ ਗਿਆ ਪੂਰਾ।
ਓ ਪਰੇ ਆਪਣਾ ਮੁਕੇਰੀਆਂ ਸ਼ਹਿਰ ਆ, ਇੱਥੋਂ ਜੀ ਦਸ ਪੰਦਰਾਂ ਕਿਲੋਮੀਟਰ ਜਿੱਥੋਂ ਆਪਾਂ ਆਏ ਆ। ਮੁਕੇਰੀਆਂ ਤੋਂ ਵੀ ਅੱਗੇ ਨੌਂ ਕਿਲੋਮੀਟਰ ਸਾਡਾ ਪਿੰਡ ਆ ਗੁਰਦਾਸਪੁਰ ਰੋਡ ਤੇ। ਬਾਕੀ ਤੁਹਾਨੂੰ ਉਤਰ ਕੇ ਦਿਖਾਉਂਦੇ ਆ ਜੀ। ਗੱਡੀਆਂ ਜਿਹੜੀਆਂ ਖੜੀਆਂ ਹੁੰਦੀਆਂ ਉਹ ਪਰੇ ਪਾਰਕਿੰਗ ਬਣੀ ਆ, ਉਧਰ ਵੀ ਦੇਖ ਕੇ ਆਉਂਦੇ ਆ।
ਹਾਂ, ਓਕੇ।
ਲਓ ਜੀ, ਹਾਂ ਹਾਂ ਚਲੀਏ, ਆਰਤੀ ਹੋ ਗਈ ਆ। ਆਹ ਚੱਲ ਚੱਲ। ਲਓ ਜੀ, ਚੱਲ ਦੇਖ ਲਾ ਮੱਥਾ, ਚੱਲ। ਚਲੋ ਵੀ ਵਾਹਿਗੁਰੂ।
ਲਓ ਜੀ, ਬੰਦਿਆਂ ਨੇ ਮਾਰੀ ਵਾਪਸੀ।
ਬਣਾ ਲਾ, ਲੈ ਝੂਟੇ ਲੈਣੇ ਤੇ ਲਾਜੇ ਭਾਜੀ, ਦੇਖ ਲੈ ਜੇ ਪੀਂਘਾਂ ਦੇ ਮਾੜੇ ਝੂਟੇ ਮਾਰਨੇ ਸਾਬੀ।
ਨਹੀਂ ਲੈਨੇ, ਹਵਾ ਠੰਡਾ ਹੋ ਜਾਂਦਾ ਕੰਮ।
ਆਹ ਲੈ ਲੈ ਯਾਰ, ਆ ਨਿਆਣਿਆਂ ਦੇ ਝੂਟੇ ਝਾਟੇ ਲੈਣ ਨੂੰ ਬਣਾਇਆ। ਇੱਧਰ ਗੱਡੀਆਂ ਦੀ ਪਾਰਕਿੰਗ ਆ, ਜਿਹੜੀਆਂ ਗੱਡੀਆਂ ਥੱਲੋਂ ਆਉਂਦੀਆਂ ਆ। ਮੇਨ ਮੇਨ ਬੰਦਿਆਂ ਨੂੰ ਆਉਣ ਦਿੰਦੇ ਆ, ਜਾਂ ਗੱਡੀ ਮੰਦਿਰ ਦੀ ਆਉਂਦੀ ਆ। ਤੇ ਬਾਕੀ ਗੱਡੀ 'ਚ ਤੁਹਾਨੂੰ ਦੱਸਦਾ ਸਾਰਾ ਕੁਝ ਬਹਿ ਕੇ। ਆਹ ਦੇਖ ਲਓ ਇੱਕ ਵਾਰੀ ਇੱਥੋਂ ਚੈੱਕ ਕਰ ਲਓ। ਆਹ ਮੰਦਿਰ ਆ ਜੀ ਜਿੱਥੋਂ ਆਪਾਂ ਮੱਥਾ ਟੇਕ ਕੇ ਆਏ ਆ। ਤੇ ਬਾਕੀ ਸਾਬੀ ਜੀ ਹੁਣੀ ਲੱਗ ਪਏ ਆ। ਸਾਬੀ ਲੈ ਰਿਹਾ ਜ਼ਿੰਦਗੀ ਦੇ ਨਜ਼ਾਰੇ ਪੂਰੇ। ਵਾਹ ਜੀ ਵਾਹ, ਬੱਲੇ ਓ ਸਾਬੀ। ਜ਼ਰੂਰ ਆਓ ਇੱਥੇ ਜਿਹੜਾ ਨਹੀਂ ਆਇਆ ਵੀਰ। ਨਾਲੇ ਹੂੰ ਅੱਗੇ ਗੱਡੀਆਂ ਗੁੱਡੀਆਂ ਥੋੜੀਆਂ ਆਉਂਦੀਆਂ ਸੀਗੀਆਂ, ਇਹ ਤੇ ਬਾਅਦ ਚ ਹੀ ਬਣਿਆ।
ਨਹੀਂ ਨਹੀਂ ਗੱਡੀ
ਲਓ ਜੀ, ਸਾਬੀ ਨੇ ਨਜ਼ਾਰੇ ਲਏ ਪੂਰੇ ਤੇ ਮੰਦਿਰ 'ਚ ਮੱਥਾ ਵੀ ਟੇਕ ਲਿਆ ਆਪਾਂ। ਤੇ ਬਾਕੀ ਇਹ ਮੰਦਿਰ ਦਾ ਇਤਿਹਾਸ ਲਿਖਿਆ ਨਹੀਂ ਹੈ ਕਿਤੇ, ਨਹੀਂ ਤਾਂ ਆਪਾਂ ਤੁਹਾਨੂੰ ਦੱਸ ਦੇਣਾ ਹੈਗਾ। ਬਾਕੀ ਮੰਦਿਰ ਪੁਰਾਣਾ ਆ, ਸ਼ਿਵ ਜੀ ਮਹਾਰਾਜ ਦੇ ਨਾਂ ਤੇ ਮੰਦਿਰ ਆ ਜੀ ਇਹ। ਚਲੀਏ ਜੀ ਜੀ ਚੱਲਦੇ ਥੱਲੇ ਨੂੰ, ਉਤਰ ਕੇ ਥੱਲੇ ਤੇ ਕਰਦੇ ਗੱਲਾਂ ਬਾਤਾਂ, ਤੁਹਾਨੂੰ ਦੱਸਦੇ ਆ ਸਾਰਾ ਕੁਝ।
ਨਹੀਂ, ਹੁਣ ਗੱਲਾਂ ਹੋਣੀਆਂ ਜਦੋਂ ਤਾਂ ਚੜ੍ਹਦੇ ਗੱਲਾਂ ਨਹੀਂ ਹੋਣ ਡੀਆਂ।
ਹਾਂ, ਹੁਣ ਤੇ ਬਹੁਤ ਹੋਣੀਆਂ ਆ, ਪਰ ਉਤਰਨ ਲੱਗੇ ਵੀ ਭਾ ਗੋਡਿਆਂ ਦਾ ਬੈਲੈਂਸ ਬਣਾ ਕੇ ਰੱਖਣਾ ਪੈਂਦਾ ਆ। ਲਓ ਜੀ, ਇਹ ਸਾਡਾ ਟਿੱਲੇ ਦਾ ਮੰਦਿਰ ਸੀਗਾ ਜਿੱਥੇ ਕਿ ਲੋਕੀ ਸਾਉਣ ਮਹੀਨੇ ਬੜਾ ਹੁੰਮ ਹੁਮਾ ਕੇ ਆਉਂਦੇ ਆ। ਤੇ ਲਾਜੇ ਭਾ ਨੇ ਸਾਨੂੰ ਦਰਸ਼ਨ ਕਰਾਤੇ ਹੈਂ।
ਮੈਨੂੰ ਨਾ ਇਦਾਂ ਨਾ ਇੱਕ ਵਾਰ ਇਹ ਨਾ ਜਦੋਂ ਮੇਰੇ ਤੋਂ ਨਾ ਜੋੜਾ ਮਰ ਗਿਆ ਸੀ ਦੇਵਤਿਆਂ ਦਾ, ਨਾਗਾਂ ਦਾ, ਤੇ ਮੈਨੂੰ ਸੁਪਨੇ ਆਉਣੋਂ ਨਹੀਂ ਹਟਦੇ।
ਹਾਂ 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 ਨਹੀਂ, ਉਦਾਂ ਮਾਰਤਾ ਸੀਗਾ ਜਾਂ ਉਦਾਂ ਮਰ ਗਿਆ ਸੀ?
ਉਦਾਂ ਹੀ ਡੰਡਿਆਂ ਨਾਲ ਮਾਰਤਾ ਸੀ ਬੇਵਕੂਫੀ ਚ, ਦਲਵੀਰੇ ਦੇ ਚੌਂਕ ਦੀ ਗੱਲ ਆ ਇਹ।
ਅੱਛਾ, ਡੰਡੇ ਨਾਲ। ਬੇਵਕੂਫੀ 'ਚ। ਅੱਛਾ।
ਤੇ ਮੇਰੇ ਤੋਂ ਨਾ ਇਦਾਂ ਮਰ ਗਿਆ, ਮੈਨੂੰ ਸੁਪਨੇ ਆਉਣੇ ਬੜੇ ਸ਼ੁਰੂ ਹੋ ਗਏ ਭਰਾਵਾ, ਉਹੀ ਲੱਭਣੇ ਮੈਨੂੰ ਉਦਾਂ ਹੀ ਦੇਵਤੇ।
ਹਾਂ ਹਾਂ। ਅੱਛਾ।
ਤੇ ਮੈਂ ਦੇਖਣਾ, ਮੈਂ ਬੜੇ ਚੱਕਰ 'ਚ ਪੈ ਗਿਆ, ਮੈਂ ਇੰਨੇ ਚਾਂਦੀ ਦੇ ਚੜਾਏ ਨਾ ਚਾਚਾ ਬਣਾ ਬਣਾ ਕੇ, ਨਹੀਂ ਗੱਲ ਬਣੀ।
ਅੱਛਾ। ਅੱਛਾ।
ਫਿਰ ਮੈਂ ਚਾਚੇ ਹੁਣਾਂ, ਮਾਮੇ ਹੁਣਾਂ ਕੋ ਗਿਆ, ਬਾਬੇ ਹੁਣਾਂ ਕੋ।
ਹਾਂ, ਉੱਥੇ ਆਪਣੇ ਮਾਮਿਆਂ ਦੇ?
ਨਹੀਂ ਚਾਚਾ, ਬਾਬੇ ਚੰਗੇ ਹੁਣਾਂ ਕੋ, ਘਰ ਚਾਚੇ ਹੁਣਾਂ ਦੇ।
ਨਹੀਂ, ਘਰ ਦੇ ਘਰ ਸਾਡੇ।
ਅੱਛਾ ਅੱਛਾ ਅੱਛਾ।
ਤੇ ਮੈਂ ਕਿਹਾ ਇਦਾਂ ਇਦਾਂ ਗੱਲਬਾਤ ਹੈ, ਮੇਰਾ ਉਹਨਾਂ ਤੋਂ ਮੈਨੂੰ ਦਰਸ਼ਨ ਬਹੁਤ ਹੁੰਦੇ ਆ, ਕਿੱਥੇ ਮੈਂ ਜਾਵਾਂ?
ਹਾਂ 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 ਹਾਂ।
ਫਿਰ ਬਾਬੇ ਹੁਣਾਂ ਨੇ ਇੱਕ ਅਰਦਾਸ ਜੀ ਦੱਸੀ ਮੈਨੂੰ, ਉਹਦਾ ਫਿਰ ਭੁੱਲ ਗਈ। ਤੇ ਫਿਰ ਨਾਲੇ ਮੈਂ ਚਾਂਦੀ ਦੇ ਬਣਾ ਕੇ ਖੜੇ ਇਦਾਂ ਆ।
ਅੱਛਾ, ਉਹ ਕਰਦਾ ਰਿਹਾ ਅਰਦਾਸ।
ਨਹੀਂ, ਫਿਰ ਉੱਥੇ ਜਾ ਕੇ ਇੱਕੋ ਵਾਰੀ ਕਰਨੀ ਸੀ ਘਰ ਉਹ ਸ਼ਿ- ਕਿਸੇ ਵੀ ਸ਼ਿਵ ਜੀ ਮੰਦਿਰ, ਸ਼ਿਵਲਿੰਗ ਤੇ ਚਾੜਦੇ ਚਾੜਦੇ।
ਅੱਛਾ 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 ਅੱਛਾ। ਕਿੱਥੇ ਕੀਤੀ ਜਾ ਕੇ? ਅੱਛਾ, ਮੰਦਿਰ 'ਚ ਜਾ ਕੇ ਸ਼ਿਵ ਜੀ ਮਹਾਰਾਜ ਦੇ, ਹਨਾ? ਹਾਂ, ਨਹੀਂ ਯਾਰ, ਬਿਲਕੁਲ ਬਿਲਕੁਲ।
ਉਹੀ ਕਹਿੰਦੇ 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 ਮਹਾਰਾਜ ਤੁਹਾਡੇ ਗਲੇ ਦੀ ਵਰਣਮਾਲਾ ਨਾ ਤੁਸੀਂ ਆਪਣੇ ਗਲੇ 'ਚ ਪਾ ਕੇ ਰੱਖਣਾ, ਇਦਾਂ ਦੀ ਕੋਈ ਹੈਗੀ ਉਦੋਂ ਮੈਂ ਰੱਟ ਲਈ ਇੰਨੀ ਕੁ।
ਦੇਖੋ ਜਿੱਥ ਹਾਂ, ਬਿਲਕੁਲ ਬਿਲਕੁਲ। ਅੱਛਾ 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 ਅੱਛਾ।
ਤੇ ਮਹਾਰਾਜ
ਦੇਖ ਭਾਜੀ, ਜਿੱਥੇ ਰਿਸ਼ੀਆਂ ਮੁਨੀਆਂ ਨੇ ਅਵਤਾਰ ਲਏ ਆ, ਇਹ ਕੋਈ ਇਦਾਂ ਨਹੀਂ ਹੈਗਾ ਹਨਾ। ਹਰ ਇੱਕ ਦੇ ਧਰਮ ਦਾ ਸਤਿਕਾਰ ਕਰੋ।
ਬਿਲਕੁਲ ਜੀ ਬਿਲਕੁਲ। ਹੂੰ।
ਚਲੋ ਤੁਸੀਂ ਆਉਣਾ ਨਹੀਂ ਆਉਣਾ ਇੱਕ ਅਲੱਗ ਗੱਲ ਆ, ਹਾਂ, ਕਿਹਨੂੰ ਮਾੜਾ ਕਹਿਣ ਤੋਂ ਸਾਡਾ ਹੱਕ ਨਹੀਂ ਹੈਗਾ, ਠੀਕ ਹੈ ਨਾ?
ਉਹ ਤਾਂ ਅਲੱਗ ਚੀਜ਼ ਆ। ਨਹੀਂ ਹੈਗਾ।
ਸੋ ਹਰ ਇੱਕ ਦਾ ਸਤਿਕਾਰ ਕਰੋ, ਆਓ ਜਿੱਥੇ ਦਿਲ ਕਰਦਾ ਤੁਹਾਡਾ। ਬੜਾ ਲੋਕ ਮਾਣ ਸਤਿਕਾਰ ਕਰਦੇ ਆ।
ਆਹੋ।
ਉਹ ਬੜੇ ਪਿਆਰ ਨਾਲ ਨੇ ਕਿਹਾ, ਕਹਿੰਦਾ ਮੱਥਾ ਟੇਕੋ ਭਾਜੀ, ਇੱਧਰ ਦੀ ਹੋ ਕੇ ਟੇਕੋ, ਬਣਾ ਲਓ ਵੀਡੀਓ ਤੁਸੀਂ।
ਹਾਂ, ਇੱਧਰ ਦੀ ਆ ਜਾ। ਹਾਂ,
ਤੇ ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਜੇ ਤੁਸੀਂ।
ਉਹ ਸਰਦਾਰ ਬੰਦੇ ਦੀ ਵੈਸੇ ਹੀ ਇੱਜ਼ਤ ਬਹੁਤ ਕਰਦੇ ਆ।
ਹਾਂ, ਸਰਦਾਰ ਬੰਦੇ ਬਹੁਤ ਇੱਜ਼ਤ ਕਰਦੇ ਆ। ਬਾਕੀ ਭਰਾ ਸਾਡਾ, ਇਹਨੇ ਸਾਡੀਆਂ ਫੋਟੋਆਂ ਖਿੱਚੀਆਂ, ਤਿੰਨ ਭਰਾ ਬੈ ਕਿੱਥੋਂ? ਇਹੀ ਪਿੰਡ ਆ ਤੁਹਾਡਾ ਹੀ?
ਨਹੀਂ ਨਹੀਂ, ਮੱਕੋਵਾਲ।
ਮੱਕੋਵਾਲ, ਵੈਰੀ ਗੁੱਡ।
ਬੰਦੇ ਨੂੰ ਚਲੋ,
ਕਰਾਉਨੇ ਫੇਸ਼ੀਅਲ ਫੇਸ਼ੀਅਲ ਅੱਜ ਭਾ ਤੇਰਾ।
ਸੰਗਤਾਂ ਆ ਰਹੀਆਂ ਪਰ ਹਨੇਰੇ ਹੋਈ ਵੀ ਆ ਰਹੀਆਂ।
ਠੀਕ ਉਹ ਬੱਲੇ ਭਾਈ, ਕੀ ਹਾਲ ਚਾਲ ਜੀ? ਬੰਦੇ ਪਹੁੰਚ ਗਏ ਸਾਡੇ ਥੱਲੇ ਹੈਂ।
ਚਾਲੀ ਰੁਪਏ ਦੇ।
ਸਭ का महीना सभी भक्त जनों की मनोकामना पूर्ण करे। ਬੁਲਾਈਏ ਫਤਿਹ ਫੇ, ਚਲੀਏ ਜੀ। ਲਓ ਜੀ, ਬੜੇ ਸੋਹਣੇ ਦਰਸ਼ਨ ਹੋਏ ਆ। ਤੇ ਅਠਾਨਵੇਂ ਜ਼ੀਰੋ ਛੇ ਯਾਰ, ਕੀ ਹੋਇਆ ਹੈ? ਲਓ ਜੀ, ਦਰਸ਼ਨ ਮੇਲੇ ਬਹੁਤ ਵਧੀਆ ਕਰ ਲਏ ਆ। ਆ ਨਾ ਨਾ, ਇੱਧਰ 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 ਇੱਧਰ। ਤੇ ਆ ਲਓ ਜੀ, ਹੁਣ ਆਪਾਂ ਚਾਲੇ ਪਾਤੇ ਆ। ਸੋ ਫੇਰ ਕਿਤੇ ਆਵਾਂਗੇ ਜੇ ਮਾਲਕ ਨੇ ਚਾਹਿਆ। ਤੇ ਬਾਕੀ ਮੇਰੇ ਹਿਸਾਬ ਨਾਲ ਤੇ ਹੁਣ ਆਪਾਂ ਗੇੜਾ ਗੂੜਾ ਲਾਉਂਦੇ ਰਹਿਣਾ ਕਰਨ ਵਾਲੇ, ਪਸੀਨਾ ਪਸੂਨਾ ਨਿਕਲ ਜਾਂਦਾ, ਨਾਲੇ ਬੰਦਾ ਚਲੋ ਘੁੰਮ ਫਿਰ ਜਾਂਦਾ ਆ। ਤੇ ਆ ਹੁਣ ਵਾਪਸੀ ਤੇ ਰਾਹਾਂ ਤੇ ਪੈ ਗਏ ਆ। ਤੇ ਬਾਕੀ ਤੁਹਾਨੂੰ ਇੱਕ ਗੱਲ ਆਪਾਂ ਦੱਸ ਦਈਏ ਵੀ ਜੇ ਕਿ ਜੇ ਕਿਸੇ ਨੇ ਆਉਣਾ ਹੋਏ ਜਲੰਧਰੋਂ, ਤੇ ਜਲੰਧਰੋਂ ਜਲੇ ਤੁਸੀਂ ਆਉਣਾ ਦਸੂਹੇ, ਤੇ ਦਸੂਹੇ ਤੋਂ ਤੁਸੀਂ ਪੈ ਜਾਣਾ ਨੰਗਲ ਘੋਗਰਾ ਰੋਡ ਤੇ, ਤੇ ਨੰਗਲ ਘੋਗਰਾ ਰੋਡ ਤੇ ਦਸੂਹੇ ਦੀ ਜਿਹੜੀ ਸ਼ਿਵ ਜੀ ਦੀ ਮੂਰਤੀ ਆ ਨਾ, ਉੱਥੋਂ ਨੰਗਲ ਘੋਗਰਾ ਰੋਡ ਨਿਕਲਦਾ।
ਪਹਿਲਾਂ ਸ਼ੀਸ਼ਾ ਤਾਂ ਕਰ ਪੁੱਤ ਆਪਣਾ।
ਉਹ ਨੰਗਲ ਘੋਗਰੇ ਲਾਗੇ ਹੀ ਇਹ ਮਤਲਬ ਪੈਂਦਾ ਟਿੱਲਾ, ਸ਼ਿਵ ਜੀ ਦਾ ਮੰਦਿਰ ਜਿਹੜਾ ਗਗਨ ਜੀ ਕਾ ਟਿੱਲਾ ਵੀ ਕਹਿ ਦਿੰਦੇ ਇਹਨੂੰ।
ਗਗਨ ਜੀ ਕੱਢ।
ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਆ ਤੇ ਆ ਸਕਦੇ ਆ। ਤੇ ਜੇ ਕਿਸੇ ਨੇ ਆਉਣਾ ਪਠਾਨਕੋਟ ਵਾਲੀ ਸਾਈਡ ਤੋਂ, ਫੇਰ ਤੁਸੀਂ ਮੁਕੇਰੀਆਂ ਆ ਕੇ ਵਿੱਚੋਂ ਪਿੰਡ ਤੋਂ ਵੀ ਰਸਤੇ ਚੱਲ ਜਾਂਦੇ, ਪਰ ਉਹ ਚਲੋ ਮੁਸ਼ਕਲ ਹੁੰਦਾ ਆ ਬਾਹਰਲੇ ਲੋਕਾਂ ਲਈ ਆ ਆਹ ਜਿਹੜਾ ਰਸਤਾ। ਤੇ ਜੇ ਕਿਸੇ ਨੇ ਪਠਾਨਕੋਟ ਵਾਲੀ ਸਾਈਡ ਤੋਂ ਆਉਣਾ ਤੇ ਤੁਸੀਂ ਆ ਸਕਦੇ ਹੋ ਮੁਕੇਰੀਆਂ ਤੋਂ ਜਿਹੜਾ ਤਲਵਾੜਾ ਰੋਡ ਜਾਂਦਾ, ਮੁਕੇਰੀਆਂ ਤੋਂ ਜਿਹੜੇ ਤਲਵਾੜੇ ਰੋਡ ਤੇ ਚੜ੍ਹਨਾ ਤੁਸੀਂ, ਤੇ ਤਲਵਾੜੇ ਰੋਡ ਤੇ ਸਿੱਧਾ ਤੁਸੀਂ ਜਾਈ ਜਾਣਾ, ਹਾਜੀਪੁਰ ਟੀ ਪੁਆਇੰਟ ਆਉਂਦਾ। ਹਾਜੀਪੁਰ ਸ਼ਹਿਰ ਆਉਣ ਤੋਂ ਪਹਿਲਾਂ ਹੀ ਥੋੜਾ ਜਿਹਾ, ਜਿੱਦਾਂ ਅੱਧਾ ਕੁ ਕਿਲੋਮੀਟਰ ਵੀ ਨਹੀਂ ਕਹਿ ਸਕਦੇ, ਦੋ ਤਿੰਨ ਸੌ ਮੀਟਰ ਪਹਿਲਾਂ ਟੀ ਪੁਆਇੰਟ ਆਉਂਦਾ ਹਾਜੀਪੁਰ ਤੋਂ। ਉਹ ਟੀ ਪੁਆਇੰਟ ਤੋਂ ਆਪਾਂ ਹੋ ਜਾਣਾ ਆ ਸੱਜੇ, ਸੱਜੇ ਹੋ ਜਾਣਾ ਤੇ ਉਹ ਵੀ ਫਿਰ ਨੰਗਲ ਘੋਗਰੇ ਰੋਡ ਤੇ ਇੱਧਰੋਂ ਵੀ ਚੜ ਜਾਣਾ। ਤੇ ਤਿੰਨ ਚਾਰ ਕਿਲੋਮੀਟਰ ਅੱਗੇ ਜਾ ਕੇ ਅੱਗੇ ਲਿਖਿਆ ਆ ਬੋਰਡ ਬਕਾਇਦਾ, ਤੇ ਉੱਥੋਂ ਪੜ੍ਹ ਕੇ ਤੁਸੀਂ ਵਿੱਚ ਪਿੰਡ ਕ੍ਰਾਸ ਕਰਕੇ ਤੇ ਮੰਦਿਰ ਪਹੁੰਚ ਸਕਦੇ ਆ ਜੇ ਕਿਸੇ ਨੇ ਆਉਣਾ ਹੋਵੇ। ਸੋ ਇਹ ਲੋਕੇਸ਼ਨ ਆ, ਦੂਰੋਂ ਵੀ ਲੱਭ ਜਾਂਦਾ ਵੈਸੇ ਤੇ, ਜਿਉਂ ਜਿਉਂ ਥੋੜਾ ਨੇੜੇ ਆਉਂਦਾ ਤਾਂ ਬੰਦੇ ਨੂੰ ਉੱਪਰੋਂ ਦੂਰੋਂ ਟਿੱਲਾ ਲੱਗ ਲੱਭਣ ਲੱਗ ਪੈਂਦਾ ਹੈ। ਕਿਉਂ ਭਾਜੀ? ਸੋ ਐਦਾਂ ਤੁਸੀਂ ਆ ਸਕਦੇ ਹੋ। ਤੇ ਬਾਕੀ ਤਲਵਾੜੇ ਵਾਲਿਆਂ ਨੂੰ ਤਾਂ ਦੱਸਣ ਦੀ ਲੋੜ ਨਹੀਂ, ਇੱਧਰ ਦਿਆਂ ਨੂੰ ਤੇ ਕੁੱਲ ਪਤਾ ਹੀ ਆ। ਤੇ ਜ਼ਰੂਰ ਤੁਸੀਂ ਆਓ। ਤੇ ਜਲੰਧਰੋਂ ਕੋਈ ਸੱਤਰ ਕੁ ਕਿਲੋਮੀਟਰ ਪੈ ਜਾਊਗਾ, ਅੱਸੀ, ਪਠਾਨਕੋਟ ਤੋਂ ਪੈ ਜਾਂਦਾ ਕੋਈ ਚਾਲੀ ਕੁ ਕਿਲੋਮੀਟਰ, ਪੰਤਾਲੀ ਪੈ ਜਾਊਗਾ ਸਕਦੇ ਆ। ਸੋ ਬਹੁਤ ਵਧੀਆ ਆ, ਪ੍ਰਾਚੀਨ ਮੰਦਿਰ ਆ ਸ਼ਿਵ ਜੀ ਭਗਵਾਨ ਦਾ, ਤੇ ਲੋਕ ਬਹੁਤ ਉੱਥੇ ਮੱਥਾ ਟੇਕਣ ਆਉਂਦੇ ਆ। ਸਾਉਣ ਦੇ ਮਹੀਨੇ ਤੇ ਇੱਥੇ ਮੇਲਾ ਲੱਗਦਾ ਆ, ਬਹੁਤ ਵੱਡਾ ਮੇਲਾ, ਤੇ ਲੋਕ ਬਹੁਤ ਆਉਂਦੇ ਆ। ਸੋ ਐਤਵਾਰ ਬੜਾ ਰਸ਼ ਹੁੰਦਾ ਆਪਾਂ ਤੇ। ਚਲੋ ਅੱਜ ਕੀ ਵਾਰ ਆ? ਚਲੋ ਮੰਗਲਵਾਰ ਆ, ਤੇ ਤਾਂ ਕਰਕੇ ਦੁਨੀਆ ਸੀਗੀ, ਬਹੁਤ ਸੀਗੀ ਅੱਜ ਵੀ, ਪਰ ਐਤਵਾਰ ਬਹੁਤ ਜ਼ਿਆਦਾ ਹੁੰਦੀ ਆ।
ਸਾਉਣ ਮਹੀਨਾ ਚੱਲਦਾ ਪਿਆ ਨਾ।
ਸਾਉਣ ਮਹੀਨਾ ਚੱਲਦਾ ਪਿਆ, ਇਸ ਕਰਕੇ ਸਾਉਣ ਮਹੀਨੇ ਬਹੁਤ ਆਉਂਦੇ ਆ ਲੋਕ ਇੱਥੇ। ਤੇ ਹਾਂ, ਆਪਣਾ ਵੀ ਚਲੋ ਵਲੌਗ ਦੇ ਬਹਾਨੇ ਵੀ ਆਪਾਂ ਆ ਗਏ ਚਲੋ ਬਣਾਉਣ ਲਈ, ਤੇ ਵੈਸੇ ਵੀ ਆਪਾਂ ਚਲੋ ਦਰਸ਼ਨ ਮੇਲੇ ਕਰ ਲਏ ਆ।
ਚੱਲ ਆਪਣਾ ਵੀ ਸਵਾਬ ਗੇੜਾ ਵੱਜ ਗਿਆ ਸਾਹਮਣੇ।
ਸੋ ਤੁਸੀਂ ਵੀ ਆਓ, ਦੇਖ ਕੇ ਜਾਓ, ਬਹੁਤ ਵਧੀਆ ਸਾਡੇ ਲਾਗੇ ਇਹ ਪੁਰਾਣਾ ਇਤਿਹਾਸਕ ਮੰਦਿਰ ਆ, ਤੇ ਤੁਸੀਂ ਆ ਕੇ ਦਰਸ਼ਨ ਮੇਲੇ ਕਰਕੇ ਜਾ ਸਕਦੇ ਹੋ ਤੇ ਤੁਹਾਨੂੰ ਬੜਾ ਆਨੰਦ ਆਊਗਾ।
ਸੋ ਜੇ ਇਹ vlog ਤੁਹਾਨੂੰ ਪਸੰਦ ਆਏ ਤੇ ਤੁਸੀਂ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ, ਸ਼ੇਅਰ ਵੀ ਕਰ ਦਿਆ ਕਰੋ। ਸੋ ਨਵੀਆਂ ਨਵੀਆਂ ਲੋਕੇਸ਼ਨਾਂ, ਜਗ੍ਹਾਵਾਂ, ਧਾਰਮਿਕ ਸਥਾਨ ਆਪਾਂ ਤੁਹਾਨੂੰ ਇਦਾਂ ਹੀ ਦਿਖਾਉਂਦੇ ਰਵਾਂਗੇ ਤੇ ਜੁੜੇ ਰਹੋ DHAMI VLOGS ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰ ਦਿਓ ਬਾਏ ਬਾਏ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।